ਬਾਅਦ 'ਚ ਤਾਂ ਫਿਰ ਤੈਨੂੰ ਪਤਾ ਥੱਪੜ ਮਾਰਨ ਤੋਂ ਬਾਅਦ ਸੁਣਾਈਆਂ ਹੋਣਗੀਆਂ ਵੀ ਤੂੰ ਉਹੀ Kangana, ਪਰ ਲਿਆ ਤਾਂ ਸਵਾਦ ਧੀ ਨੇ, ਹਨਾ।
साइड से आकर जो है मुझे मेरे फेस पे हिट किया।
ਪੰਜਾਬ ਨੂੰ ਤਾਂ ਗਿਣ ਗਿਣ ਬਦਲੇ ਸਾਰਿਆਂ ਤੋਂ ਲਊਗਾ ਜਿਹੜੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਨੇਗੇ।
जो आतंकवाद और उग्रवाद पंजाब में बढ़ रहा है, how do we handle that?
Punjab ਦੇ ਵਿੱਚ ਇੱਕ ਵੱਖਰਾ ਉਹ ਉਗਰਵਾਦ ਉੱਗਰ ਰਿਹਾ ਨੇ, ਅੱਤਵਾਦ ਉੱਗਰ ਰਿਹਾ। ਕਾਹਦਾ ਅੱਤਵਾਦ ਉੱਗਰ ਰਿਹਾ, ਇਹਨੂੰ ਕੋਈ ਪੁੱਛਣ ਵਾਲਾ ਹੋਵੇ ਖੜ੍ਹ ਕੇ। ਜਿਹੜੀਆਂ ਉੱਗਰਵਾਦੀਆਂ ਇਹੋ ਜਿਹੀਆਂ ਗੱਲਾਂ ਕਰਦੀਆਂ ਨੇ, ਇਹ ਪੰਜਾਬ ਹੈ, ਪੰਜਾਬ ਤੋਂ ਬਿਨਾਂ ਅੱਲੇ ਪੱਲੇ ਭਾਰਤ ਦੇ ਕੱਖ ਵੀ ਨਹੀਂ ਹੈਗਾ। ਇਹ ਗੱਲ ਉਹਨੂੰ ਸਮਝ ਲੈਣੀ ਚਾਹੀਦੀ ਹੈ।
या जब मैंने उनको पूछा कि उन्होंने ऐसा क्यों किया, तो उन्होंने कहा कि वो फार्मर्स प्रोटेस्ट को जो है वो सपोर्ट करती हैं।
बैठी थी वहाँ पे, मेरी माँ बैठी थी उस टाइम जब इसने बयान दिया था।
ਜਿਹੜੇ ਸੰਵਿਧਾਨ ਦੇ ਵਿੱਚ ਤੂੰ ਅੱਜ ਐਮਪੀ ਬਣੀ ਹੈ, ਉਹ ਸੰਵਿਧਾਨ ਸਾਡੇ ਕਰਕੇ ਬਣਿਆ ਹੋਇਆ, ਅਸੀਂ ਆਜ਼ਾਦੀ ਲੈ ਕੇ ਦਿੱਤੀ ਹੋਈ ਹੈ ਜਿਹੜੇ ਸੰਵਿਧਾਨ ਦੀ ਤੂੰ ਗੱਲਾਂ ਕਰਦੀ ਹੈ। ਜੇ ਅਗਲਾ ਮੂਹਰੋਂ ਪੁੱਠਾ ਬੋਲੂਗਾ ਫਿਰ ਅਗਲਾ ਕੀ ਕਰੂਗਾ? ਫਿਰ ਇਹ ਪੰਜਾਬੀ ਆ ਆਪਾਂ, ਇਹ ਤਾਂ ਹੈ ਨਹੀਂਗਾ ਵੀ ਹੋਰਾਂ ਸੂਬਿਆਂ ਵਾਂਗੂ ਜਾਂ ਹੋਰਾਂ ਅਗਲਾ ਅਸੀਂ ਨੀਵੀਂ ਪਾ ਕੇ ਸਰ ਸਰ ਕਰੀ ਜਾਵਾਂਗੇ ਜਾਂ ਮੈਂ ਮੈਮ ਕਰੀ ਜਾਵਾਂਗੇ। ਇਹ ਤਾਂ ਗੱਲ ਸਾਡੇ ਖੂਨ ਦੇ ਵਿੱਚ ਹੈ ਨਹੀਂ ਗੀ। ਉਹਨੇ ਜਿਹੜੇ ਕਿ ਸਾਡੀ ਕੁੜੀ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਹੋਣੀ ਆ, ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਣੀ ਆ। ਫਿਰ ਐਵੇਂ ਨੀਵਾਂ ਜਾਂ ਜਿਹੜਾ ਮਰਜ਼ੀ ਕੋਈ ਰਾਜਾ, ਜਿਹੜਾ ਕੋਈ ਮਰਜ਼ੀ ਮਹਾਰਾਜਾ, ਫਿਰ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ। ਪਹਿਲਾਂ ਹੀ ਤਾਂ ਹੁਣ ਅਸੀਂ ਅੱਕੇ ਪਏ ਹਾਂ, ਪਹਿਲਾਂ ਸਾਡੀ ਇੰਨੀ ਖਿਲਾਫ ਚੱਲਦੀ ਹੈ ਇਹ।
ਚੰਡੀਗੜ੍ਹ ਦੇ ਵਿੱਚ ਇਸ ਵਕਤ ਮਾਹੌਲ ਗਰਮ ਹੋ ਗਿਆ। ਮਾਹੌਲ ਇਸ ਕਰਕੇ ਗਰਮ ਹੋਇਆ ਕਿ ਏਅਰਪੋਰਟ ਦੇ ਉੱਤੇ Kangana Ranaut ਪਹੁੰਚਦੇ ਨੇ, ਮੌਜੂਦਾ ਐਮਪੀ ਬਣੇ ਹੋਏ ਨੇ। ਮੌਜੂਦਾ ਐਮਪੀ ਦੇ ਮੂੰਹ ਦੇ ਉੱਤੇ ਕਰਾਰੀ ਚਪੇੜ ਪੈ ਜਾਂਦੀ ਹੈ। ਚਪੇੜ ਕਿਉਂ ਪੈਂਦੀ ਹੈ? ਇੱਕ ਜਿਹੜੀ ਉੱਥੇ ਮਹਿਲਾ ਇੱਕ ਜਿਹੜੀ ਕੰਮ ਕਰ ਰਹੀ ਹੁੰਦੀ ਹੈ, ਆਫੀਸਰ ਹੁੰਦੀ ਹੈ, ਉਹ ਆ ਕੇ ਉਹ Kangana Ranaut ਦੇ ਚਪੇੜਾਂ ਛੱਡ ਦਿੰਦੀ ਹੈ। ਕਾਰਨ ਕੀ ਹੈ, ਇਸ ਦੇ ਉੱਤੇ ਵੀ ਸਮਝਣ ਦੀ ਕੋਸ਼ਿਸ਼ ਕਰਾਂਗੇ, ਪਰ ਇਸ ਨੂੰ ਹੋਰ ਤਸਵੀਰ ਨਾਲ ਹੀ ਵੇਖਿਆ ਜਾ ਰਿਹਾ ਕਿ ਇਸ ਦਾ ਕਾਰਨ ਕੁਝ ਹੋਰ ਹੋ ਸਕਦਾ ਹੈ। Bhana Sidhu ਸਾਡੇ ਨਾਲ ਨੇ, ਅਸੀਂ ਇਹਨਾਂ ਦੇ ਪਿੰਡ ਪਹੁੰਚੇ ਹਾਂ, ਗੱਲਬਾਤ ਕਰਦੇ ਹਾਂ ਕਿ ਅਸਲ ਦੇ ਵਿੱਚ ਜਿਹੜੀ ਚੀਜ਼ ਹੈ ਉਸ ਨੂੰ ਕਿਵੇਂ ਦੇਖਦੇ ਨੇ, ਕਿ Kangana Ranaut ਹੋਰਾਂ ਦੀ ਕੋਈ ਗਲਤੀ ਹੋ ਸਕਦੀ ਹੈ ਇਸ ਕਰਕੇ ਉਹ ਗੁੱਸੇ ਦੇ ਵਿੱਚ ਆਏ ਜਾਂ ਫਿਰ ਕੁਝ ਹੋਰ। ਬਈ ਜਿਹੜੀ ਵੀਡੀਓ ਦੇਖ ਰਹੇ ਹੋ ਕਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਹੀ ਹੈ ਕਿ ਇੱਕ Kangana Ranaut ਦੇ ਮੂੰਹ ਤੇ ਚਪੇੜ ਵੱਜੀ ਹੈ।
ਹਾਂ, ਸਾਰਾ ਹੀ ਸਾਰੇ ਸੋਸ਼ਲ ਮੀਡੀਆ, ਸਾਰੇ ਨਿਊਜ਼ ਚੈਨਲਾਂ ਤੇ ਸਭ ਤੋਂ ਟੌਪ ਖਬਰ ਹੀ ਚੱਲ ਰਹੀ ਹੈ। ਉਹ ਸਾਡੀ ਭੈਣ ਮਤਲਬ ਬਲਜਿੰਦਰ ਕੌਰ ਦਾ ਨਾਮ, ਬਲਜਿੰਦਰ ਕੌਰ, ਆਹੀ ਇਹੋ ਜਿਹਾ ਹੀ ਨਾਮ ਆ ਉਹਦਾ ਭੈਣ ਦਾ। ਪਰ ਇੱਕ ਦਿਨ ਮੈਂ ਗੱਲ ਦੱਸ ਦਿੰਦਾ ਵੀ ਉਹਦੇ ਵਿੱਚ ਜਿਹੜਾ ਚੱਲ ਨਿਊਜ਼ ਚੈਨਲ ਇਹ ਗੱਲ ਦੱਸ ਰਹੇ ਨੇ ਵੀ ਉਹ ਕੁੜੀ ਨੇ ਕਿਸਾਨੀ ਅੰਦੋਲਨ ਕਰਕੇ ਕਿਸਾਨਾਂ ਦੇ ਪੱਖ ਦੇ ਵਿੱਚ ਗੱਲ ਕਹੀ ਹੈ। ਦੇਖੋ, ਇਹ ਤਾਂ ਸਾਡੇ ਖੂਨ ਦੇ ਵਿੱਚ ਗੱਲ ਹੈਗੀ ਹੈਗੀ ਆ, ਕਿਸੇ ਦੁਸ਼ਮਣ ਨੂੰ ਤਾਂ ਵਿਗਾੜਦੇ ਹੀ ਵਿਗਾੜਦੇ ਆ। ਜਿਹਨੇ ਨੇ ਸਾਡੇ ਨਾਲ ਕੀਤੀ ਆ, ਅਸੀਂ ਅੱਜ ਤੱਕ ਉਹਦਾ ਅਸੀਂ ਭਾਜੀ ਮੋੜੀ ਮੋੜੀ ਆ, ਜਿਹੜਾ ਵੀ ਸਾਡੇ ਖਿਲਾਫ ਚੱਲਿਆ ਪੰਜਾਬੀਆਂ ਦੇ। ਇਹ ਤਾਂ ਸਾਡਾ ਇਤਿਹਾਸ ਆ। ਤੁਸੀਂ ਇਹ ਦੇਖ ਲਓ, ਅੱਜ ਸਾਡਾ ਜੂਨ, ਸਾਡੇ ਜੂਨ ਦੇ ਦਿਨ ਚੱਲ ਰਹੇ ਨੇ, 84 ਵਾਲੇ ਦਿਨ ਚੱਲ ਰਹੇ ਨੇ। ਜੇਕਰ ਇੰਦਰਾ ਗਾਂਧੀ ਨੇ ਅਟੈਕ ਕੀਤਾ ਸੀਗਾ ਤਾਂ ਇੰਦਰਾ ਗਾਂਧੀ ਨੂੰ ਸੋਧਾ ਲਾਇਆ, ਜਨਰਲ ਬੈਦਿਆਂ ਨੂੰ ਸੋਧਾ ਲਾਇਆ, ਬੇਅੰਤੇ ਨੂੰ ਸੋਧਾ ਲਾਇਆ। ਇਹ ਤਾਂ ਸਾਡੇ ਖੂਨ ਦੇ ਵਿੱਚ ਹੈਗੀ ਹੈਗੀ ਆ ਬਦਲਾ ਲੈਣ ਦੀ ਭਾਵਨਾ ਤਾਂ ਦੇਖ ਪੰਜਾਬੀਆਂ ਦੇ, ਹਨਾ। ਪਰ ਦੂਜੀ ਗੱਲ ਮੈਂ ਤੁਹਾਨੂੰ ਇਹ ਦੱਸ ਦਿੰਦਾ ਵੀ ਜਿਹੜਾ ਉੱਥੇ ਅੱਜ ਚੰਡੀਗੜ੍ਹ ਦੇ ਜਿਹੜਾ ਉੱਥੇ ਸਾਡਾ ਘਟਨਾ ਵਾਪਰੀ ਹੈ ਏਅਰਪੋਰਟ ਤੇ, 100% ਮੈਂ ਇਹ ਗੱਲ ਕਹਿਣਾ, ਕੰਗਣਾ ਇਹੋ ਜਿਹੀ ਹੈ ਇੱਕ ਉਹ ਔਰਤ, ਉਹਨੂੰ 1% ਵੀ ਉਹਨੂੰ ਗੱਲ ਕਰਨ ਦੀ ਅਕਲ ਨਹੀਂ ਹੈਗੀ। ਉਹਨੇ ਕੁੜੀ ਨਾਲ, ਆਪਣੀ ਕੁੜੀ ਨਾਲ ਇਹੋ ਜਿਹੀ ਗੱਲ ਬੋਲੀ ਹੋਣੀ ਆ, ਆਜੂਗੀ ਮੀਡੀਆ ਦੇ ਵਿੱਚ ਗੱਲ, ਉਹਨੇ ਬਦਸਲੂਕੀ ਕਰਨ ਦੀ ਕੋਸ਼ਿਸ਼ ਕੀਤੀ ਹੋਣੀ ਆ, ਉਹਨੇ ਆਪਣੀ ਐਮਪੀ ਵਾਲੀ ਧੌਂਸ ਜਮਾਉਣ ਦੀ ਕੋਸ਼ਿਸ਼ ਕੀਤੀ ਹੋਣੀ ਆ, ਪੱਕਾ ਇਹ ਆਊਗਾ ਕੁੜੀ ਦਾ ਬਿਆਨ। ਉਹਨੂੰ ਕੀ ਇਹੋ ਜਿਹੀ ਗੱਲ ਕੀਤੀ ਹੋਣੀ ਜਿਹੜੀ ਕਿ ਪਹਿਲਾਂ ਹੀ ਉਹ ਤਾਂ ਹੁਣ ਅਸੀਂ ਅੱਕੇ ਪਏ ਹਾਂ ਵੀ ਪਹਿਲਾਂ ਸਾਡੀ ਇੰਨੀ ਖਿਲਾਫ ਚੱਲਦੀ ਆ ਇਹ, ਇਹੋ ਜਿਹੀ ਕੁਛ ਕੁੜੀ ਨੂੰ ਗੱਲ ਬੋਲੀ ਹੋਣੀ ਆ ਉਹਨੇ, ਜਿਹਦੇ ਕਰਕੇ ਉਹਨੂੰ ਥੱਪੜ ਮਾਰਨ ਦੇ ਲਈ ਮਜਬੂਰ ਕੀਤਾ ਗਿਆ, ਹਨਾ।
ਮਤਲਬ ਜਿਵੇਂ Kangana Ranaut ਉੱਥੇ ਪਹੁੰਚੇ, ਉਹਨਾਂ ਨੇ ਇਸ ਤਰੀਕੇ ਨਾਲ ਕਹਿ ਦਿੱਤਾ ਹੋਣਾ ਕਿ ਵੀ ਮੈਂ ਛੇਤੀ ਜਾਣਾ, ਮੇਰੀ ਫਲਾਈਟ ਹੈ, ਇਸ ਤਰੀਕੇ ਨਾਲ। ਫਿਰ ਉਹਨਾਂ ਨੇ ਕਿਹਾ ਹੋਣਾ ਵੀ ਜਿਹੜੀ
ਨਹੀਂ, ਫਲੈਟ ਨਹੀਂ, ਫਲੈਟ ਤਾਂ ਚਲੋ ਵੱਖਰੀ ਗੱਲ ਹੈ। ਉਹਨੇ ਕੋਈ ਇਹੋ ਜਿਹੀ ਗੱਲ ਕੀਤੀ ਹੋਣੀ ਆ, ਹਰਕਤ ਵੀ ਮੈਂ ਵੀ ਆਪਦੇ ਆਣੇ ਵੀ
ਵੀ ਹੁਣ ਮੈਂ ਮੌਜੂਦਾ ਐਮਪੀ ਬਣ ਗਈ।
ਮੈਂ ਮੌਜੂਦਾ ਐਮਪੀ ਹਾਂ ਜਾਂ ਮੈਂ ਇੱਕ ਲੀਡਰ ਹਾਂ, ਫੁਕਰਬਾਜੀ ਵਾਲੀ ਗੱਲ ਕਰੀ ਹੋਣੀ ਆ, ਜਾਂ ਉਹਨੇ ਕੋਈ ਹੋਸ਼ਾਪਨ ਵਾਲੀ ਗੱਲ ਕੀਤੀ ਹੋਣੀ ਆ, ਜਿਹੜੀ ਕਿ ਆਪਣੀ ਈਗੋ ਵਾਲੀ ਗੱਲ ਕੀਤੀ ਹੋਣੀ ਆ ਉਹਨੇ, ਉਸ ਕਰਕੇ ਉਹਨੇ ਕੁੜੀ ਨੇ ਪੱਕਾ ਫੈਸਲਾ ਲਿਆ ਹੋਊ। ਬਾਅਦ ਤਾਂ ਫਿਰ ਤੈਨੂੰ ਪਤਾ ਥੱਪੜ ਮਾਰਨ ਤੋਂ ਬਾਅਦ ਸੁਣਾਈਆਂ ਹੋਣਗੀਆਂ ਵੀ ਤੂੰ ਉਹੀ ਕੰਗਣਾ, ਪਰ ਲਿਆ ਤਾਂ ਸਵਾਦ ਧੀ ਨੇ, ਹਨਾ, ਕਿ ਜਿਹੜੀ ਨੇ ਇਹ ਕੰਮ ਕੀਤਾ। ਕਿ ਬਾਕੀ ਜੇ ਕੋਈ ਉਹ ਕੁੜੀ ਸਹੀ ਹੋਈ, ਸਾਡੀ ਭੈਣ, ਅਸੀਂ ਉਹਨਾਂ ਨਾਲ ਡਟ ਕੇ ਖੜਾਂਗੇ। ਤੇ ਮੈਂ ਸਾਡੇ ਆਗੂਆਂ ਨੂੰ ਵੀ ਕਹੂੰਗਾ ਵੀ ਐਵੇਂ ਕਿਤੇ ਸਾਡੇ ਕੁੜੀ ਨੂੰ ਕਿਤੇ ਐਵੇਂ ਚੱਕ ਕੇ ਕੋਈ ਉਹ 'ਤੇ ਐਕਸ਼ਨ ਉੱਪਰ ਆਵੇ ਵੱਡਾ, ਹਨਾ, ਪੱਕਾ 100% ਉਹਦੀ ਕੰਗਣਾ ਦੀ ਗਲਤੀ ਹੋਣੀ ਹੈ। ਦੇਖੋ, ਉਹ ਤਾਂ ਨੈਚੁਰਲੀ ਗੱਲ ਆ ਕਿ ਗੁੱਸਾ ਤਾਂ ਸਾਡੇ ਹੈਗਾ ਹੀ ਹੈਗਾ ਮਨ ਦੇ ਵਿੱਚ, ਹਨਾ, ਪਰ ਉਹਨੇ 100% ਇਹ ਗੱਲ ਤੈਨੂੰ ਮੈਂ ਕਹਿ ਦਿੰਦਾ ਵੀ ਇਹੋ ਜਿਹੀ ਉਹ ਔਰਤ ਹੈ, ਉਹਨੇ ਜਿਹੜੇ ਕਿ ਸਾਡੀ ਕੁੜੀ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਹੋਣੀ ਆ, ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੋਣੀ ਆ। ਫਿਰ ਐਵੇਂ ਨੀਵਾਂ ਦਾ ਜਿਹੜਾ ਮਰਜ਼ੀ ਕੋਈ ਰਾਜਾ, ਜਿਹੜਾ ਕੋਈ ਮਰਜ਼ੀ ਮਹਾਰਾਜਾ, ਫਿਰ ਆਪਾਂ ਬਰਦਾਸ਼ਤ ਨਹੀਂ ਕਰ ਸਕਦੇ।
ਬਈ ਲੋਕ ਤਾਂ ਇਹ ਵੀ ਕਹਿਣਗੇ ਕਿ ਕਾਨੂੰਨ ਨੂੰ ਹੱਥ ਦੇ ਵਿੱਚ ਲੈਣ ਦੀ ਕੀ ਲੋੜ ਹੈ, ਇਸ ਤਰੀਕੇ ਨਾਲ ਸਿੱਧਾ ਜਾ ਕੇ ਤੁਸੀਂ ਚਪੇੜ ਮਾਰਤੀ ਹੋ ਮੌਜੂਦਾ ਐਮਪੀ ਨੇ। ਲੋਕ ਇਹ ਵੀ ਕਹਿ ਦੇਣਗੇ ਜਿਹੜੇ ਚੀਜ਼ਾਂ ਦੇ ਨਾਲ ਰੱਖਦੇ।
ਕਾਨੂੰਨ ਹੁਣ ਯਾਰ ਜੇ ਅਗਲੇ ਦੀ ਇੱਜ਼ਤ ਤੇ ਆ ਗੱਲ ਆ ਬਣੂਗੀ, ਜੇ ਗੱਲ ਅਗਲੇ ਨੂੰ ਜਲੀਲ ਕਰਨ ਦੀ ਗੱਲ ਆ ਬਣੂ, ਜੇ ਅਗਲਾ ਮੂੰਹੋਂ ਪੁੱਠਾ ਬੋਲੂਗਾ, ਫਿਰ ਅਗਲਾ ਕੀ ਕਰੂਗਾ? ਫਿਰ ਇਹ ਪੰਜਾਬੀ ਆ ਆਪਾਂ, ਇਹ ਤਾਂ ਹੈ ਨਹੀਂਗਾ ਵੀ ਹੋਰਾਂ ਸੂਬਿਆਂ ਵਾਂਗੂ ਜਾਂ ਹੋਰਾਂ ਅਗਲਾ ਅਸੀਂ ਨੀਵੀਂ ਪਾ ਕੇ ਸਰ ਸਰ ਕਰੀ ਜਾਵਾਂਗੇ ਜਾਂ ਮੈਂ ਮੈਂ ਕਰੀ ਜਾਵਾਂਗੇ। ਇਹ ਤਾਂ ਗੱਲ ਸਾਡੇ ਖੂਨ ਦੇ ਵਿੱਚ ਹੈ ਨਹੀਂਗੀ। ਜਿਹੜੀ ਗੱਲ ਸਹੀ ਆ ਤਾਂ ਫਿਰ ਉਹਦਾ ਮੌਕੇ 'ਤੇ ਉਹਦਾ ਜਵਾਬ ਦੇਣਾ ਬਣਦਾ ਹੀ ਆ। ਇਹ ਤਾਂ ਸਾਡੇ ਬਲੱਡ ਦੇ ਵਿੱਚ ਆ ਪੰਜਾਬੀਆਂ ਦੇ ਵਿੱਚ, ਹਨਾ। ਕੁੜੀ ਨੇ ਪਰ ਇਸ ਟਾਈਮ ਪੂਰਾ ਚਰਚਾ ਦਾ ਵਿਸ਼ਾ ਬਣੀ ਹੋਈ ਆ ਸਾਡੀ ਉਹ, ਤੇ ਆਪਾਂ ਉਹਦੀ ਭੈਣ ਦੀ ਉਹਦੀ ਹਾਲਾਤ ਸੰਪਰਕ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਕੀ ਗੱਲ ਹੈ। ਪਰ ਇਹਨੂੰ ਇੰਨਾ ਕੁ ਇਹਦਾ ਮਾਣ ਤਾਣ ਕਰਨਾ ਬਣਦਾ ਸੀਗਾ ਜਿੰਨਾ ਕੁ ਕੁੜੀ ਨੇ ਕੀਤਾ ਸਾਡੀ ਨੇ। ਕਿਤੇ ਸਾਡੀਆਂ ਬੇਬਿਆਂ ਨੂੰ ਇਹ ਕੁਛ ਕਹਿ ਦੇਣਾ, ਕਿਤੇ ਸਾਡੇ ਕਿਸਾਨਾਂ ਨੂੰ ਇਹ ਕੁਛ ਕਹਿਣਾ, ਉੱਗਰਵਾਦੀ ਆ। ਹੁਣ ਵੀ ਬਿਆਨ ਆ ਕੇ ਹਟਿਆ, ਪੰਜਾਬ ਦੇ ਵਿੱਚ ਇੱਕ ਵੱਖਰਾ ਉਹ ਉੱਗਰਵਾਦ ਉੱਗਰ ਰਹੇ ਨੇ, ਅੱਤਵਾਦ ਉੱਗਰ ਰਿਹਾ। ਕਾਹਦਾ ਅੱਤਵਾਦ ਉੱਗਰ ਰਿਹਾ? ਇਹਨੂੰ ਕੋਈ ਪੁੱਛਣ ਵਾਲਾ ਹੋਵੇ ਖੜ੍ਹ ਕੇ ਵੀ ਤੂੰ ਕਿਹੜੀਆਂ ਗੱਲਾਂ, ਕਿਹੜੇ ਸੰਵਿਧਾਨ ਦੀਆਂ ਗੱਲਾਂ ਕਰਦੀ ਆਂ? ਜਿਹੜੇ ਸੰਵਿਧਾਨ ਦੇ ਵਿੱਚ ਤੂੰ ਅੱਜ ਐਮਪੀ ਬਣੀ ਹੈ, ਉਹ ਸੰਵਿਧਾਨ ਸਾਡੇ ਕਰਕੇ ਬਣਿਆ ਹੋਇਆ, ਅਸੀਂ ਆਜ਼ਾਦੀ ਲੈ ਕੇ ਦਿੱਤੀ ਹੋਈ ਹੈ। ਜਿਹੜੇ ਸੰਵਿਧਾਨ ਦੀ ਤੂੰ ਗੱਲਾਂ ਕਰਦੀ ਆਂ, ਉਸ ਦੇਸ਼ ਨੂੰ ਆਜ਼ਾਦੀ ਲੈਣ ਵਾਲੇ 90% ਕੁਰਬਾਨੀਆਂ ਦੇ ਕੇ ਦੇਣ ਵਾਲੇ ਸਿੱਖ ਨੇਗੇ। ਪਹਿਲਾਂ ਮੁਗਲਾਂ ਦੀ ਜੜ ਪੱਟੀ ਸਾਡੇ ਗੁਰੂ ਸਾਹਿਬਾਨਾਂ ਨੇ, ਫਿਰ ਅਸੀਂ ਅੰਗਰੇਜ਼ਾਂ ਦੀ ਪੱਟੀ। ਸਾਡੇ ਕਰਕੇ ਦੇਸ਼ ਵਸਦਾ, ਸਾਡੇ ਕਰਕੇ ਆਰਥਿਕ ਪੱਖੋਂ, ਅਨਾਜ ਪੱਖੋਂ ਸਾਡੇ ਪੰਜਾਬ ਕਰਕੇ ਹੀ ਦੇਸ਼ ਚੱਲਦਾ। ਇਹ ਗੱਲ ਕਦੇ ਵੀ ਇਹਨਾਂ ਨੂੰ ਯਾਦ ਕਰਾਉਣੀ ਪੈਂਦੀ ਹੈ, ਜਿਹੜੀਆਂ ਉੱਗਰਵਾਦੀਆਂ ਦੀਆਂ ਇਹੋ ਜਿਹੀਆਂ ਗੱਲਾਂ ਕਰਦੀਆਂ ਨੇ। ਇਹ ਪੰਜਾਬ ਹੈ, ਪੰਜਾਬ ਤੋਂ ਬਿਨਾਂ ਅੱਲੇ ਪੱਲੇ ਭਾਰਤ ਦੇ ਕੱਖ ਵੀ ਨਹੀਂ ਹੈਗਾ। ਇਹ ਗੱਲ ਉਹਨੂੰ ਸਮਝ ਲੈਣੀ ਚਾਹੀਦੀ ਹੈ ਵੀ ਪੰਜਾਬ ਪੰਜਾਬ ਹੀ ਹੈ, ਜਿਹਨੇ ਕਿ ਇੱਕ ਆਪਣੀ ਵੱਖਰੀ ਦੁਨੀਆ 'ਤੇ ਪਹਿਚਾਣ ਬਣਾਈ ਹੋਈ ਹੈ, ਜਿਹੜਾ ਕਿ ਭਾਰਤ ਨੂੰ ਹਰ ਪੱਖੋਂ ਹਮਲਿਆਂ ਤੋਂ ਬਚਾ ਰਿਹਾ, ਉਹ ਪੰਜਾਬ ਹੀ ਹੈ। ਇਹ ਸਿੱਖਾਂ ਕਰਕੇ ਹੀ ਆ ਸਾਰਾ ਕੁਛ।
ਅੱਛਾ ਬਈ, ਜਿਸ ਤਰੀਕੇ ਨਾਲ ਉਹਨਾਂ ਨੇ ਇਹ ਕਾਰਵਾਈ ਕਰ ਦਿੱਤੀ, ਉਹਨਾਂ ਨੇ ਜਾ ਕੇ ਚਪੇੜ ਮਾਰ ਦਿੱਤੀ, ਇਹ ਐਵੇਂ ਦਾ ਪਹਿਲਾਂ ਵੀ ਹੋਇਆ ਸੀਗਾ ਇੱਕ ਇਨਸੀਡੈਂਟ, ਮੈਂ ਉਹ ਪਰ ਸ਼ਖਸੀਅਤ ਬਹੁਤ ਵੱਡੀ ਨੇ ਜਗਤਾਰ ਸਿੰਘ ਹਵਾਰਾ, ਉਹਨਾਂ ਦੇ ਵੀ ਇਹ ਚੀਜ਼ ਸੀਗੀ, ਕੋਈ ਆਇਆ ਉਹਨਾਂ ਦੇ ਉੱਤੇ, ਹਵਾਰਾ ਸਾਹਿਬ ਦੇ ਉੱਤੇ ਅਟੈਕ ਕਰਦਾ, ਪਰ ਉਹ ਜਵਾਬੀ ਦੇ ਵਿੱਚ ਥੱਪੜ ਮਾਰਿਆ ਸੀਗਾ।
ਬਿਲਕੁਲ।
ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ ਕਿ ਇਸ ਤਰੀਕੇ ਦੀ ਸਿਚੁਏਸ਼ਨ ਕ੍ਰੀਏਟ ਕਰ ਦਿੱਤੀ ਹੋਏਗੀ, ਜਾਂ ਫਿਰ ਤੁਸੀਂ ਕਿਵੇਂ ਦੇ ਅੱਜ ਦਾ ਫਿਰ ਦਿਨ ਕਿਹੜਾ ਹੋਏਗਾ ਜਿਹੜੇ, ਕਿਉਂਕਿ ਕਈ ਤਾਂ ਹਵਾਰਾ ਸਾਹਿਬ ਵਾਲਾ ਦਿਨ ਜੇ ਚੇਤੇ ਕਰਦੇ ਨੇ, ਕਹਿੰਦੇ ਅੱਜ ਤਾਂ ਥੱਪੜ ਦਿਵਸ ਆ, ਇਸ ਤਰੀਕੇ ਨਾਲ ਚਲਾਉਂਦੇ ਆ।
ਹਾਂ ਬਿਲਕੁਲ ਚਲਾਉਣਾ ਹੀ ਆ। ਉਹ ਤਾਂ ਦੇਖੋ ਜਿਹੜੀ ਗੱਲ ਆ ਹੁਣ ਉਹਨਾਂ ਦੇ ਹੱਥ ਕੜੀਆਂ ਲੱਗੀਆਂ, ਪੈਰਾਂ 'ਚ ਬੇੜੀਆਂ ਪਾਈਆਂ, ਕੋਈ ਆਇਆ ਮੂਹਰੋਂ ਇੱਜ਼ਤ ਤੇ ਚੜ੍ਹ ਕੇ ਆਇਆ ਵੀ ਅਸੀਂ ਐਂ ਤਾਂ ਹਵਾਰੇ ਦੀ ਇੱਜ਼ਤ ਨੂੰ ਜਾ ਕੇ ਐਂ ਐਵੇਂ ਕਰ ਦਾਂਗੇ, ਉਹ ਤਾਂ ਫਿਰ ਉਹਨਾਂ ਨੇ ਬੇੜੀਆਂ 'ਚ ਵੀ ਆਪਣਾ ਉੱਤਰ ਦਿੱਤਾ ਸੀਗਾ ਮੂਹਰੋਂ। ਇਹ ਤਾਂ ਕੁੜੀ ਨੂੰ ਇਹਨੂੰ 100% ਇਹਦੀ ਸਾਡੀ ਧੀ ਦੇ ਇਹੋ ਜਿਹੀ ਗੱਲ ਇਹਨੇ ਕੀਤੀ ਹੋਣੀ ਆ, ਜਿਹੜੀ ਹਰਕਤ ਇਹਨੇ ਕੀਤੀ ਹੋਣੀ, ਜਿਹੜਾ ਹਰਕਤ ਦਾ ਨੂੰ ਅੱਜ ਪੂਰੀ ਦੁਨੀਆ ਦੇ ਵਿੱਚ ਪਤਾ ਲੱਗ ਗਿਆ ਵੀ ਇਹਨਾਂ ਨਾਲ ਪੰਗਾ ਨਹੀਂ ਲੈਣਾ ਚਾਹੀਦਾ, ਬਦਲਾ ਲੈਣਗੇ ਹੀ ਲੈਣਗੇ ਕਦੋਂ ਨਾ ਕਦੋਂ, ਹੈ ਨਾ, ਇਹ ਚੀਜ਼ ਆ। ਇਸ ਕਰਕੇ ਬਾਕੀ ਦੂਸਰੀ ਗੱਲ ਇਹ ਹੈ, ਜਿਵੇਂ ਹੁਣ ਵਾਰ-ਵਾਰ ਇਹ ਬਿਆਨ ਜੇ ਦੇਈ ਜਾਂਦੀ ਆ, ਇਹੀ ਗੱਲਾਂ ਕਹੀ ਜਾਂਦੀ ਆ, ਇਹ ਆ ਪੰਜਾਬ, ਇਹ ਆ ਪੰਜਾਬ ਨੂੰ ਬਹੁਤ ਇਹਨਾਂ ਨੇ ਬਦਨਾਮ ਕਰਨ ਦਾ ਅੱਡੀ ਚੋਟੀ ਦਾ ਜ਼ੋਰ ਲਾਇਆ ਹੋਇਆ। ਪੰਜਾਬ ਨੂੰ ਤਾਂ ਗਿਣ ਗਿਣ ਬਦਲੇ ਸਾਰਿਆਂ ਤੋਂ ਲਊਗਾ ਜਿਹੜੇ ਪੰਜਾਬ ਨੂੰ ਬਦਨਾਮ ਕਰਨਾ ਚਾਹੁੰਦੇ ਨੇਗੇ। ਇਹ ਪੰਜਾਬ ਪੰਜਾਬ ਹੀ ਆ, ਪੰਜਾਬ ਤੋਂ ਉੱਪਰ ਕੁਝ ਨਹੀਂ ਹੋ ਸਕਦਾ।
ਠੀਕ ਹੈ, ਬਹੁਤ ਸ਼ੁਕਰੀਆ।
Thank you.
Bhana Sidhu ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ ਜਿਸ ਤਰੀਕੇ ਦੇ ਨਾਲ ਚੰਡੀਗੜ੍ਹ ਏਅਰਪੋਰਟ ਦੇ ਉੱਤੇ ਇਹ ਚੀਜ਼ ਹੋਈ ਹੈ ਕਿ ਜਿਸ ਤਰੀਕੇ ਦੇ ਨਾਲ Kangana Ranaut ਹੋਰਾਂ ਦੇ ਅੱਜ ਚਪੇੜ ਵੱਜ ਗਈ ਮੂੰਹ ਦੇ ਉੱਤੇ, ਤਾਂ ਕਹਿੰਦੇ ਕਿਸਾਨੀ ਦੇ ਨਾਲ ਇਹ ਚੀਜ਼ਾਂ ਜੁੜੀਆਂ ਹੋਈਆਂ ਨੇ, ਇਹ ਕਿਹਾ ਗਿਆ, ਪਰ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਕਲੀਅਰ ਹੋਏਗਾ, ਇਨਵੈਸਟੀਗੇਸ਼ਨ ਹੋਏਗੀ ਇਸ ਦੇ ਵਿੱਚ ਕੀ ਸੀਗਾ, ਉਹਨਾਂ ਦੇ ਆਫੀਸਰ ਜਿਹੜੇ ਸੀਨੀਅਰ ਨੇ ਉਹ ਕੀ ਕਹਿੰਦੇ ਨੇ। Bhana Sidhu ਹੋਰੀ ਕਹਿ ਰਹੇ ਸੀਗੇ ਅਸੀਂ ਉਸ ਕੁੜੀ ਦੇ ਨਾਲ ਖੜੇ ਹੋਏ ਹਾਂ, ਜੋ ਮਰਜ਼ੀ ਹੋ ਜਾਵੇ, ਕਿਉਂਕਿ Kangana Ranaut ਹੋਰੀ ਅਕਸਰ ਪੰਜਾਬ ਬਾਰੇ ਅਜਿਹੀਆਂ ਚੀਜ਼ਾਂ ਬੋਲਦੇ, ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਸੀਗੇ। ਆਉਣ ਵਾਲੇ ਦਿਨਾਂ ਦੇ ਵਿੱਚ ਕੀ ਤਸਵੀਰ ਹੁੰਦੀ ਹੈ ਉਹ ਵੀ ਦੇਖਣਾ ਹੋਏਗਾ।